ਕਹਿੰਦਾ ਭਾਜੀ ਐਮਾਜ਼ੋਨ ਦੇ ਉੱਤੇ ਨਾ ਗੁਟਕੇ ਵਿਕ ਰਹੇ ਬਹੁਤ। ਦੇਖੋ, ਮੈਂ ਨਿਤਨੇਮ ਗੁਟਕਾ ਸਰਚ ਮਾਰਿਆ ਜਦੋਂ, ਉੱਥੇ ਰੇਟ ਆ ਗਏ ਕਿਤੇ 38% ਆਫ, 40% ਡਿਸਕਾਊਂਟ। ਜਦੋਂ ਤੁਸੀਂ ਐਮਾਜ਼ੋਨ ਤੇ ਗੁਟਕਾ ਦੇ ਦਿੱਤਾ, ਤਾਂ ਉਹ ਕਿਹੜਾ ਕੋਈ ਰੁਮਾਲੇ ਦੇ ਵਿੱਚ ਪਾ ਕੇ ਸਤਿਕਾਰ ਦੇ ਨਾਲ ਤੁਹਾਡੇ ਘਰ ਕੋਈ ਪੰਜ ਸਿੰਘ ਛੱਡਣ ਆਉਂਦੇ ਉਹਨੂੰ? ਹੁਣ ਤੁਸੀਂ ਮੇਰੀ ਇੱਕ ਗੱਲ ਸੁਣੋ, ਕੋਈ ਗੁਟਕਾ ਸਾਹਿਬ ਨੂੰ ਤੁਹਾਨੂੰ ਵੀਡੀਓ ਬਣਾ ਲਵੇ ਤੇ ਐਂ ਕਰਕੇ ਕਹੇ ਵੀ ਆਹ ਗੁਟਕਾ ਆਹ ਮਾਰਿਆ, ਤੁਸੀਂ ਕਹਿੰਦੇ ਸਾਡੇ ਹਿਰਦੇ ਵਲੂੰਧਰੇ ਗਏ। ਤੇ ਇਹ ਜਿਹੜੇ ਐਮਾਜ਼ੋਨ ਤੇ ਵੇਚ ਰਹੇ ਆ, ਇਹ ਕਿਆ ਸਤਿਕਾਰ ਨਾਲ ਰੱਖਦੇ ਹੋਣਗੇ? ਇਹਨਾਂ ਦੇ ਭਾਰਤ ਦਾ ਆਈਟਮ ਆ, ਉਹਨਾਂ ਨੂੰ ਥੋੜੀ ਪਤਾ ਵਿੱਚ ਗੁਟਕਾ ਏ। ਮੈਂ ਜਾਣਾ ਸੀ ਜਰਮਨ ਤੇ ਮੇਰਾ ਪਾਸਪੋਰਟ ਉੱਥੋਂ ਤੁਰ ਪਿਆ, ਮੈਂ ਟਿਕਟ ਕਰਾ ਲਈ ਹੋਈ ਸੀ। ਤੇ ਜਿਸ ਦਿਨ ਮੈਂ ਜਾਣਾ ਸੀ, ਉਹ ਤੇ ਇੱਕ ਦਿਨ ਪਹਿਲਾਂ ਹੀ ਮੇਰਾ ਜਿਹੜਾ ਪਾਸਪੋਰਟ ਸ਼ਾਮ ਨੂੰ ਇੱਥੇ ਆਇਆ ਤੇ ਉਹ ਕਹਿੰਦੇ ਹੁਣ ਨਹੀਂ ਮਿਲਣਾ ਜੀ, ਦਫ਼ਤਰ ਬੰਦ ਹੋ ਗਿਆ। ਮੈਂ ਵੀਰ ਨੂੰ ਫੋਨ ਕੀਤਾ, ਮੈਂ ਕਿਹਾ ਵੀਰੇ ਵੀ ਮੈਂ ਜਾਣਾ ਯਾਰ, ਮੇਰੀ ਸ਼ਾਮ ਦੀ ਰਾਤ ਦੀ ਫਲਾਈਟ ਆ, ਵੀ ਮੈਨੂੰ ਦੇ ਤੂੰ ਇਹ ਪਾਸਪੋਰਟ। ਕਹਿੰਦਾ ਭਾਜੀ ਚਲੋ ਤੁਹਾਡੇ ਕਰਕੇ ਮੈਂ ਦਫ਼ਤਰ ਖੋਲ ਦਿੰਦਾ। ਉਹਨਾਂ 7 ਵਜੇ ਮੈਨੂੰ ਬੁਲਾ ਲਿਆ ਜੀ ਇੱਥੇ। ਉਹ ਹਾਲ ਕਮਰਾ ਸੀ ਐਡਾ ਵੱਡਾ, ਉਹਦੇ ਵਿੱਚ ਸਾਰੀਆਂ ਆਈਟਮਾਂ ਸੀਗੀਆਂ ਉੱਥੇ। ਉਹਨੇ ਆਇਆ, ਉਹ ਬੂਟਾਂ ਸਣੇ ਜੁੱਤੀਆਂ ਸਣੇ ਉਹ ਵੜ ਗਿਆ, ਜੁੱਤੀਆਂ ਸਣੇ ਮੈਂ ਵੜ ਗਿਆ, ਅੰਦਰ ਵੜ ਗਏ ਸੀ। ਤੇ ਉਹ ਵੀਰ ਐਂ ਦੇਖੀ ਗਿਆ, ਮੇਰੇ ਸਾਰੀਆਂ ਚੀਜ਼ਾਂ ਦੇਖੀ ਗਿਆ ਉਹ। ਉਹਨੇ ਐਂ ਚੱਕਦਾ ਰਿਹਾ, ਫੜ ਕੇ ਵਗਾ ਕੇ ਮਾਰਦਾ ਰਿਹਾ, ਚੱਕੀ ਗਿਆ, ਵਗਾ ਕੇ ਮਾਰਦਾ ਰਿਹਾ ਬੂਟਾਂ ਸਣੇ। ਗੁਟਕਾ ਵੀ ਫਿਰ ਇਸ ਤਰ੍ਹਾਂ ਹੀ ਵੱਜੂਗਾ।
ਫਿਰ ਵਿਕ ਕਿਉਂ ਰਹੀਆਂ? ਬਾਕੀ ਸੁੱਤੇ ਕਿਉਂ ਪਏ ਆ? ਆਪਣੀ ਕਮੇਟੀ ਉਹਨਾਂ ਦੇ ਧਿਆਨ 'ਚ ਨਹੀਂ ਆਇਆ ਹੋਣਾ ਲੱਗਦਾ।
ਮੈਨੂੰ ਉਹਨੇ ਵੀਰ ਨੇ ਧਾਮੀ ਸਾਹਿਬ ਨਾਲ ਕਹਿੰਦਾ ਮੇਰੀ ਗੱਲ ਹੋਈ, ਮੈਂ ਫੋਨ ਕੀਤਾ ਵੀ ਬਾਬਾ ਜੀ ਆਹ ਚੱਕਰ ਆ, ਗੁਟਕੇ ਆਨਲਾਈਨ ਵਿਕ ਰਹੇ ਆ। ਉਹ ਕਹਿੰਦੇ ਜੀ ਸਾਡਾ ਪ੍ਰੋਸੀਜਰ ਹੈ, ਤੁਸੀਂ ਇਹ ਲਿਖ ਕੇ ਸ਼ਿਕਾਇਤ ਕਰ ਦਿਓ। ਤੁਹਾਡੇ ਬਾਪ ਦੀ ਕੋਈ ਪੱਗ ਨੂੰ ਪਾਇਆ ਹੋਵੇ ਕਿਸੇ ਨੇ ਹੱਥ, ਤੇ ਤੂੰ ਕਹੇ ਵੀ ਮੇਰਾ ਪ੍ਰੋਸੀਜਰ ਆ ਤੇ ਲਿਖ ਕੇ ਕਰ ਕੰਪਲੇਂਟ ਵੀ ਭਾਈ ਤੁਹਾਡੇ ਬਾਪ ਦੀ ਪੱਗ ਨੂੰ ਉੱਥੇ ਹੱਥ ਪਾਇਆ ਹੋਇਆ ਤੇ ਤੁਸੀਂ ਉਹਨੂੰ ਬਚਾਓ। ਸ਼ਰਮ ਆਉਣੀ ਚਾਹੀਦੀ ਫਿਰ ਇਹੋ ਜਿਹੇ ਪੁੱਤਾਂ ਨੂੰ। ਤੁਹਾਡੀ ਗੱਲਬਾਤ ਜਿਹੜੀ ਧਾਮੀ ਸਾਹਿਬ ਨਾਲ ਹੋਈ ਸੀ?
ਹਾਂਜੀ, ਹਾਂਜੀ, ਉਹਨਾਂ ਨਾਲ ਹੋਈ ਸੀ ਜੀ।
ਅੱਛਾ, ਉਹੀ ਆਪੇ ਬੋਲਦੇ ਸੀ, ਹੈਂ?
ਹਾਂਜੀ, ਉਹ ਕਹਿੰਦੇ ਜੀ ਕੋਈ ਗੱਲ ਨਹੀਂ, ਤੁਸੀਂ ਮੈਨੂੰ ਮੇਲ ਕਰ ਦਿਓ। ਕਹਿੰਦੇ ਮੇਰੇ ਕੋਲ ਇੰਨਾ ਟਾਈਮ ਨਹੀਂ ਹੈਗਾ, ਮੈਂ ਹੋਰ ਬਥੇਰੇ ਰੁਝੇਵਿਆਂ 'ਚ ਉਲਝਿਆ ਵਾ, ਮੈਂ ਆਪੇ ਦੇਖ ਲੂੰਗਾ ਕਹਿੰਦਾ। ਤੇ ਮੈਂ ਉਹਦੀ ਆਈਡੀ ਪਰ ਮੇਲ ਵੀ ਕੀਤੀ, WhatsApp ਵੀ ਕੀਤਾ ਉਹਦੇ ਆਪਣੇ ਨੰਬਰ ਪਰ ਸਪੈਸ਼ਲ। ਮੈਂ ਉਹਨਾਂ ਨੂੰ ਘੱਟੋ ਘੱਟ 50 ਫੋਨ ਕਰ ਲਏ ਹੋਣੇ, ਜਿਹਦੇ 'ਚ ਫਿਰ ਉਹਨਾਂ ਨੇ ਸਿਰਫ ਇੱਕ ਵਾਰੀ ਹੀ ਫੋਨ ਚੱਕਿਆ ਇਹੀ ਗੱਲ ਕਹਿਣ ਵਾਸਤੇ। ਫੇਸਬੁੱਕ ਪਰ ਇੱਕ ਵੀਡੀਓ ਵੀ ਬੰਦੇ ਨੇ ਬਣਾ ਕੇ ਪਾਈ ਵੀ ਜਿਹਨੇ ਮੰਗਾਇਆ ਵੀ ਇਹ ਸਪੈਸ਼ਲ ਬੰਦਾ ਹੈ, ਇਹ ਚੈੱਕ ਕਰਨ ਵਾਸਤੇ ਵੀ ਕੌਣ ਦੇ ਕੇ ਆਂਦਾ।
ਅੱਛਾ ਜੀ।
ਹਾਂਜੀ, ਉਹ ਬੰਦੇ ਨੇ ਵੀਡੀਓ ਬਣਾ ਕੇ ਵੀ ਪਾਈ ਵੀ ਹੈ, ਦੇਖੋ ਜੀ, ਕਹਿੰਦੇ ਵੀ ਮੇਰੇ ਕੋਲ ਗੁਟਕਾ ਸਾਹਿਬ ਆਇਆ। ਉਹਦੇ ਪਰ ਤੇ ਮੈਂ ਵੀਡੀਓ ਸਰਚ ਕਰਕੇ ਫਿਰ ਐਮਾਜ਼ੋਨ ਪਰ ਮੈਂ ਸਰਚ ਕੀਤਾ ਬਕਾਇਦਾ ਵੀ ਇਹ ਵਾਕਈ ਸੱਚੀ ਹੈ ਕਿ ਝੂਠੀ ਹੈ, ਤੇ ਵਾਕਈ ਉਹ ਗੱਲ ਸਹੀ ਆ ਬੰਦੇ ਦੀ, ਉਹ ਵਾਕਈ ਉਹਦੇ ਉਸੇ ਤਰ੍ਹਾਂ ਡਿਲੀਵਰੀ ਆਂਦੀ ਹੈ ਜੀ।
ਇਹ ਦਲਾਲੀਆਂ ਕਰ ਸਕਦੇ ਨੇ ਕਿਸੇ ਨਾ ਕਿਸੇ ਰਾਜਨੀਤਿਕ ਲੋਕਾਂ ਦੀਆਂ, ਇਹਨਾਂ ਨੂੰ ਕਿਸੇ ਗੁਰੂ ਨਾਲ ਪਿਆਰ ਨਹੀਂ ਹੈਗਾ ਬਾਈ। 17 ਤਰੀਕ 9ਵੇਂ ਮਹੀਨੇ ਦੀ ਕੰਪਲੇਂਟ ਕੀਤੀ ਹੋਈ ਹੈ।
ਇਹ ਦੱਲੇ ਲੋਕ ਨੇ ਜਿਹੜੇ ਵੇਚ ਰਹੇ ਨੇ। ਜੇ ਤਾਂ ਇਹ ਪੰਜਾਬੀ ਆ, ਇਹਨਾਂ ਨੂੰ ਸਾਹਮਣੇ ਲਿਆ ਕੇ ਚੌਂਕ ਦੇ ਵਿੱਚ ਜੁੱਤੀਆਂ ਦਾ ਹਾਰ ਪਾ ਕੇ ਇਹਨਾਂ ਦਾ ਉਹ ਬੜਾਂਗਾ ਕਰੇ ਨਾ ਲਿਆ ਕੇ, ਸ਼੍ਰੋਮਣੀ ਕਮੇਟੀ ਨੂੰ ਚਾਹੀਦਾ। 150 ਰੁਪਏ ਦਾ ਹੈ ਤਾਂ ਜੀ ਕਹਿੰਦੇ 200 ਦਾ, ਪਰ ਤੁਹਾਡੇ ਲਈ 25% ਆਫ ਆ। 147 ਰੁਪਏ ਦਾ 41% ਆਫ।